ਆਵਾਜ਼
ਜਿਹੜੀ ਵਿਕਟਰੀ ਹੋਈ ਹੈ ਸਰ ਐਡੀ ਵੱਡੀ ਔਰ ਚਾਰਜ ਅੱਜ ਲਿਆ ਹੈ, ਮੈਂਬਰਾਂ ਦਾ ਕਿੱਦਾਂ ਧੰਨਵਾਦ ਕਰਦੇ ਜਿਹੜਾ ਬੜਾ
ਮੈਂਬਰਾਂ ਦਾ ਪੂਰਿਆਂ ਦਾ ਹੱਥ ਜੋੜ ਕੇ ਮੈਂ ਧੰਨਵਾਦ ਕਰਦਾ। ਇਹ ਜਿਹੜੀ ਵਿਕਟਰੀ ਹੋਈ ਹੈ, ਇਹ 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 ਲੋਕਾਂ ਨੂੰ ਇਹ ਜਤਾਉਂਦੀ ਹੈ ਸਾਨੂੰ ਵੀ ਉਹਨਾਂ ਨੇ ਸਾਨੂੰ ਦੁਬਾਰਾ ਜਿਹੜੇ ਲੈ ਕੇ ਟੀਮ ਨੂੰ ਆਏ ਨੇ, ਸਾਡੇ ਤੇ ਭਰੋਸਾ ਜਤਾਇਆ। ਅਸੀਂ ਕੰਮ ਕੀਤੇ ਸੀ ਤਾਂ ਹੀ ਜਿਤਾਇਆ। ਕੋਈ ਨੈਗੇਟਿਵਿਟੀ ਵਾਲੀ ਅਸੀਂ ਕੋਈ ਨਾ ਗੱਲ ਕੀਤੀ ਪੂਰੀ ਕਨਵੈਸਿੰਗ 'ਚ, ਨਾ ਸਾਨੂੰ ਲੋੜ ਹੈ। ਇਹ ਸਾਡੇ ਕੰਮ ਬੋਲਦੇ ਨੇ ਵੀ ਜਿਹੜੇ ਸਾਡੇ ਮੈਂਬਰਾਂ ਨੂੰ ਦੁਬਾਰਾ ਚੁਣ ਕੇ ਲੈ ਕੇ ਆਏ ਆ। ਮੈਂ ਆਈ ਹੋਈ ਸਾਰੀ ਟੀਮ ਨੂੰ ਦਾ ਸਵਾਗਤ ਕਰਦਾ ਔਰ ਬੀਇੰਗ ਪ੍ਰੈਜ਼ੀਡੈਂਟ ਜਿਹੜਾ ਮੈਨੂੰ ਇਲੈਕਟ ਕੀਤਾ ਹੈ, ਮੈਂ ਸਾਰੀ ਟੀਮ ਨੂੰ ਜਿਵੇਂ ਪਿਛਲੀ ਵਾਰੀ ਇਕੱਠੇ ਰਹਿ ਕੇ ਨਾਲ ਲੈ ਕੇ ਚੱਲਿਆ ਸੀ, ਐਤਕੀ ਵੀ ਉੱਦਾਂ ਨਾਲ ਲੈ ਕੇ ਚੱਲਾਂਗਾ। ਮੈਂਬਰਾਂ ਨੂੰ ਇਹੀ ਸੰਦੇਸ਼ ਹੈ ਬਈ ਅਸੀਂ ਇਕੱਠੇ ਕੰਮ ਕਰਕੇ ਇੰਡਸਟਰੀ ਦੀ ਸੇਵਾ ਜਿਵੇਂ ਪਹਿਲੇ ਕੀਤੀ ਹੈ, ਉੱਦਾਂ ਹੀ ਕਰਾਂਗੇ ਔਰ ਐਸੋਸੀਏਸ਼ਨ ਦਾ ਨਾਮ ਜਿਹੜਾ ਹੈ, ਉਹ ਦੁਬਾਰਾ ਅਸੀਂ ਬੁਲੰਦੀਆਂ ਤੇ ਲੈ ਕੇ ਚੱਲੀਏ।
ਸਰ, ਕਿਹੜੇ ਕੰਮ ਤੋਂ ਸ਼ੁਰੂਆਤ ਹੋਊਗੀ ਸਭ ਤੋਂ ਪਹਿਲਾਂ, ਕਿਹੜਾ ਲੱਗਦਾ
ਇਹ ਉਹ ਮੈਨੀਫੈਸਟੋ ਅਸੀਂ ਦਿੱਤੇ ਹੋਏ ਨੇ, ਉਹਨਾਂ ਦੇ ਅਕੋਰਡਿੰਗ ਇੱਕ ਇੱਕ ਕਰਕੇ ਕੰਮ ਸਾਰੇ ਉਹ ਡਿਸਾਈਡ ਕੀਤੇ ਜਾਣਗੇ। ਉਹਦੇ ਲਈ ਥੋੜ੍ਹਾ ਜਿਹਾ ਸਮਝ ਦਿਓ। ਅੱਜ ਤਾਂ ਅਸੀਂ ਸਿਰਫ ਇੱਕ ਪ੍ਰੈਜ਼ਾਈਡਿੰਗ ਆਫਿਸਰ ਨੇ ਬੁਲਾਇਆ ਸੀ ਸਾਨੂੰ ਵੀ ਚਾਰਜ ਦਿੱਤਾ ਹੈ ਔਰ ਗਲੇ ਗੁਲੇ ਬਹੁਤ ਖਰਾਬ ਹੋਏ ਨੇ। ਇੱਕ ਅੱਧਾ ਦਿਨ ਦੇ ਵਿੱਚ ਅਸੀਂ ਜ਼ਰੂਰ ਤੁਹਾਨੂੰ ਕਹਾਂਗੇ ਤੇ ਜਿਹੜੇ ਕੰਮ ਨੇ ਉਹ ਸਾਰੇ ਇਕੱਠੇ ਰਲ ਕੇ ਕਰਾਂਗੇ। ਮੈਂ ਬਹੁਤ ਧੰਨਵਾਦੀ ਹਾਂ ਆਪਣੀ ਸਾਰੀ ਟੀਮ ਦਾ ਔਰ ਮੇਰੇ ਇਲੈਕਸ਼ਨ ਦੇ ਕੋਆਰਡੀਨੇਟਰਸ ਦਾ, ਗੁਰਮੀਤ ਸਿੰਘ ਕੁਲਾਰ ਜੀ ਦਾ, ਪੱਪੂ ਨਾਰੰਗ ਜੀ ਦਾ, ਜਤਿੰਦਰ ਮਿੱਤਲ ਜੀ ਦਾ, ਵਿਨੇ ਭੱਲਾ ਜੀ ਦਾ, ਅ, ਦਿੱਤੇ ਨਿਊ ਲਾਈਟ ਦਾ, ਗੁਪਤਾ ਬਾਈਕਸ ਐਟਸੈਟਰਾ। ਤਾਂ ਮੈਂ ਅੱਜ ਇਹਨਾਂ ਸ਼ਬਦਾਂ ਨਾਲ ਸਾਰੇ ਮੈਂਬਰ ਸਾਹਿਬਾਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਬਈ ਸਾਨੂੰ ਤੁਸੀਂ ਦੁਬਾਰਾ ਮੌਕਾ ਦਿੱਤਾ ਹੈ ਤੇ ਅਸੀਂ ਤੁਹਾਡੇ ਲਈ ਸੇਵਾ ਲਈ ਫਿਰ ਹਾਜ਼ਰ ਹਾਂ। ਇਹ ਇੰਡਸਟਰੀਅਲ ਆਰਗੇਨਾਈਜੇਸ਼ਨ ਹੈ, ਇੰਡਸਟਰੀਅਲ ਐਸੋਸੀਏਸ਼ਨ ਹੈ, ਇਹਨੂੰ ਉਹਦੇ 'ਚ ਉਸ ਤਰ੍ਹਾਂ ਹੀ ਅਸੀਂ ਜਿੱਦਾਂ ਸੇਵਾ ਕਰਦੇ ਹਾਂ, ਉੱਦਾਂ ਹੀ ਕਰਾਂਗੇ। ਧੰਨਵਾਦ।
ਕੀ ਲੱਗਦਾ ਹੁਣ ਟੀਮ ਕੰਮ ਕਰੂਗੀ ਕੀ ਸਾਈਕਲ ਬਿਹਤਰੀ ਲਈ? ਤੁਸੀਂ ਕੀ ਕਹਿਣਾ ਚਾਹੋਗੇ ਮੈਂਬਰਾਂ ਦਾ ਕਿੱਦਾਂ?
ਮੈਂ ਤਾਂ ਪਹਿਲਾਂ ਸਾਡੇ ਜਿਹੜੇ ਯੂਨਾਈਟਿਡ ਸਾਈਕਲ ਪਾਰਟ ਦੇ ਮੈਂਬਰਸ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਲੱਕੀ ਦੀ ਟੀਮ ਜੀ ਨੂੰ ਭਰੋਸਾ ਪ੍ਰ- ਪ੍ਰਗਟ ਕੀਤਾ ਆ ਔਰ ਸਾਨੂੰ ਚੰਗੇ ਵੋਟਾਂ ਨਾਲ ਜਿਤਾਇਆ। ਉਸ ਤੋਂ ਬਾਅਦ ਮੈਂ thanks ਕਰਦਾ ਮਨਜਿੰਦਰ ਸਿੰਘ ਜੀ ਦਾ, ਜਿਹੜੇ ਪ੍ਰੈਜ਼ਾਈਡਿੰਗ ਆਫਿਸਰ ਸੀ ਸਾਡੇ, ਜਿਨ੍ਹਾਂ ਨੇ ਕਿ ਇਲੈਕਸ਼ਨ ਫੇਅਰ ਕਰਾਈ ਹੈ ਸਾਡੀ ਔਰ ਬਹੁਤ ਅੱਛੀ ਪੋਲਿੰਗ ਹੋਈ ਆ ਔਰ ਮੈਂਬਰਾਂ ਨੇ ਇਸ ਟੀਮ ਦੇ ਉੱਪਰ ਭਰੋਸਾ ਕੀਤਾ ਆ ਤੇ ਅਸੀਂ ਉਹਨਾਂ ਦੇ ਭਰੋਸੇ ਦੇ ਉੱਪਰ ਖਰਾ ਉਤਰਾਂਗੇ ਔਰ ਉਹਨਾਂ ਨੂੰ ਜੋ ਵੀ ਪ੍ਰੋਬਲਮ ਕੋਈ ਸ- ਮੈਂਬਰ ਸਾਡੇ ਨੂੰ ਆਊਗੀ, ਅਸੀਂ ਉਹਨਾਂ ਨਾਲ ਖੜ੍ਹੇ ਹਾਂ ਔਰ ਉਹਨਾਂ ਨਾਲ ਹਰ ਇੱਕ ਉਹਦੇ ਉਹਨਾਂ ਦੀ ਕੋਈ ਪ੍ਰੋਬਲਮ ਸੋਲਵ ਕਰਾਂਗੇ ਔਰ ਜੋ ਵੀ ਇੱਥੇ ਸਾਈਕਲ ਇੰਡਸਟਰੀ ਦੇ ਭਲੇ ਲਈ ਹੋਊਗਾ ਕੰਮ, ਉਹ ਅਸੀਂ ਕਰਾਂਗੇ।
ਲੱਗਦਾ ਜਿਹੜੇ ਦੋ ਮੈਂਬਰ ਦੂਜੀ ਟੀਮ ਦੇ ਜਿੱਤੇ, ਉਹ ਵੀ ਸਹਿਯੋਗ ਕਰਨਗੇ?
ਉਹ ਸਾਡੇ ਨਾਲ ਸਹਿਯੋਗ ਕਰਨਗੇ, ਕਿਉਂਕਿ ਇਹਦੇ 'ਚ ਕੋਈ ਪਰਸਨਲੀ ਹੁਣ ਇੱਕ ਟੀਮ ਬਣ ਗਈ ਹੈ ਸਾਡੀ, ਅਸੀਂ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਲੈ ਕੇ ਚੱਲਾਂਗੇ।
ਚੈਲੰਜ ਜਿਹੜੀ ਚੈਲੰਜ ਸੀਗਾ ਇਲੈਕਸ਼ਨ ਕਰਾਉਣਾ ਔਰ ਬਣੇ ਟੀਮ, ਕਿੱਦਾਂ ਸ਼ੁਭਕਾਮਨਾਵਾਂ ਦੇ ਰਹੇ ਹੋ?
ਇਹ ਤਾਂ ਮੈਂ ਨਹੀਂ ਦੱਸਾਂਗਾ, ਇਹ ਤਾਂ ਸਾਰੀ ਟੀਮ ਦੱਸੇਗੀ। ਜਿਵੇਂ ਤੁਹਾਨੂੰ ਫੀਡਬੈਕ ਮਿਲੇਗੀ, ਉਹੀ ਦੱਸ ਪਾਏਗੀ ਕਿ ਐਤਕੀ ਇਲੈਕਸ਼ਨਸ ਕੈਸੇ ਸੀਗੇ।
ਕੋਸ਼ਿਸ਼ ਕੀਤੀ ਸੀਗੀ ਕਿ ਇੱਕ ਇਲੈਕਟ੍ਰੋਨਿਕਲੀ ਜਿਹੜਾ ਨਵਾਂ ਯੁੱਗ ਆ ਗਿਆ, ਆਪਾਂ ਉਹਨੂੰ ਉਹਦੇ ਅਕੋਰਡਿੰਗਲੀ ਅਡਾਪਟ ਕਰਕੇ ਤੇ ਇੱਕ ਸਿਸਟਮਾਈਜ਼ਡ ਵੇ ਨਾਲ ਕੰਮ ਕਰੀਏ, ਤਾਂ ਉਹ ਅਸੀਂ ਸਾਰੀ ਟੀਮ ਨੇ, ਸਾਡੀ ਟੀਮ ਨੇ ਕਰਕੇ ਦਿਖਾਇਆ। ਤੇ ਸਟਾਰਟਿੰਗ ਦੇ ਵਿੱਚ ਕੁਝ ਚੈਲੰਜਸ ਸੀਗੇ, ਬਟ ਉਹ ਜਿਵੇਂ ਜਿਵੇਂ ਨੇ ਉਹ ਗਲਿਚਸ ਹੁੰਦੇ ਨੇ, ਉਹ ਨਿਕਲ ਗਏ। ਇੱਕ ਪਹਿਲਾ ਜਿਹੜਾ ਸਾਡਾ ਹਾਫ ਐਨ ਆਰ ਸੀ, ਉਹ ਸਾਡਾ ਜ਼ਰੂਰ ਵੇਸਟ ਹੋਇਆ, ਲੇਕਿਨ ਉਸ ਤੋਂ ਬਾਅਦ ਸਾਰਾ ਸਟ੍ਰੀਮਲਾਈਨ ਹੋ ਗਿਆ। ਤਾਂ ਅੱਜ ਤੱਕ ਇੰਨੀਆਂ ਵੋਟਾਂ ਨਹੀਂ ਪਈਆਂ ਜਿੰਨੀਆਂ ਇਸ ਵਾਰ ਵੋਟਾਂ ਪਈਆਂ।
ਟੀਮ ਤੋਂ ਕੀ ਉਮੀਦਾਂ ਰੱਖਦੇ ਹੋ ਸਰ?
ਟੀਮ ਨੂੰ ਤਾਂ ਮੈਂ ਆਲ ਦੀ ਬੈਸਟ ਕਹਾਂਗਾ ਕਿ ਇਹ ਸਾਈਕਲ ਇੰਡਸਟਰੀ ਦਾ ਵਾਸਤੇ ਸੋਚਣ, ਜਿਹੜੀ ਇਸ ਵੇਲੇ ਸਾਈਕਲ ਇੰਡਸਟਰੀ ਨੂੰ ਲੋੜ ਹੈਗੀ ਹੈ ਬੂਸਟ ਅਪ ਕਰਨ ਦੀ, ਜਿਹੜੀਆਂ ਆਪਾਂ ਨੂੰ ਜ਼ਰੂਰਤਾਂ ਹੈਗੀਆਂ ਕਿ ਆਪਾਂ ਪ੍ਰੋਡਕਟਸ ਜਿਹੜੇ ਨੇ ਉਹ ਅਸੀਂ ਗਲੋਬਲੀ ਐਂਟਰ ਕਰੀਏ, ਤਾਂ ਉਹਦੇ 'ਚ ਕੁਆਲਿਟੀ ਪ੍ਰੋਡਕਟਸ ਬਣਾਉਣ ਵਾਸਤੇ ਜੋ ਜੋ ਵੀ ਇਹਦੇ ਡਿਵੈਲਪਮੈਂਟਸ ਨੇ ਉਹ ਕਰਨ ਤੇ ਅੱਗੇ ਵਧਣ। ਆਲ ਦੀ ਬੈਸਟ.
ਸਰ ਆਜੋ। ਸਰ, ਕਿੱਦਾਂ ਦੇਖਦੇ ਹੋ, ਬੜੀ ਮਿਹਨਤ ਤੋਂ ਬਾਅਦ ਟੀਮ ਨੂੰ ਅਹ, ਜਿੱਤ ਹਾਸਲ ਹੋਈ ਹੈ ਔਰ ਤੁਸੀਂ ਬੜੇ ਕੋਸ਼ਿਸ਼ ਕੀਤੀ, ਬੜਾ ਜ਼ੋਰ ਲਾਇਆ, ਬੜਾ ਮਿਹਨਤ ਕਰੀ ਔਰ ਮਿਹਨਤ ਨੂੰ ਸਫਲ ਹੋਏ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਦੇਖੋ, ਮੈਂ ਬਹੁਤ ਖੁਸ਼ ਹਾਂ ਔਰ ਮੈਂ ਮੁਬਾਰਕਬਾਦ ਦਿੰਦਾ ਵਾਂ ਪੂਰੀ ਟੀਮ ਨੂੰ ਕਿ ਜਿਹੜੀ ਦੁਬਾਰਾ ਤੋਂ ਟੀਮ ਪਹੁੰਚੀ ਆ, ਦੁਬਾਰਾ ਤੋਂ ਮੈਜੋਰਟੀ ਲੈ ਕੇ ਆਈ ਆ। ਮੈਂਬਰਾਂ ਨੇ ਬਹੁਤ ਭਰੋਸਾ ਕੀਤਾ, ਮੈਂਬਰਾਂ ਨੇ ਬਹੁਤ ਭਰੋਸਾ ਕੀਤਾ ਵਾ ਅ, ਲੱਕੀ ਜੀ ਦੇ ਉੱਤੇ ਔਰ ਲੱਕੀ ਜੀ ਦੀ ਟੀਮ ਦੇ ਉੱਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਲੱਕੀ ਜੀ ਵੀ ਮੈਂਬਰਾਂ ਦੇ ਉੱਪਰ ਪੂਰਾ ਕੰਮਾਂ ਦੇ ਉੱਤੇ ਖਰਾ ਉਤਰਨਗੇ ਔਰ ਸਾਈਕਲ ਇੰਡਸਟਰੀ ਨੂੰ ਬੁਲੰਦੀਆਂ ਤੇ ਪਹੁੰਚਾਉਣਗੇ। Thank you.
Sir, ਦੇਖਿਆ ਗਿਆ ਪਰ ਤੁਸੀਂ ਦਿਨ ਰਾਤ ਇੱਕ ਕੀਤਾ ਗਿਆ ਸੀਗਾ, ਬਹੁਤ ਜ਼ਿਆਦਾ ਤੁਸੀਂ ਮਿਹਨਤ ਕੀਤੀ ਆ, ਤੁਹਾਡੀ ਮਿਹਨਤ ਨੂੰ ਫਲ ਮਿਲ ਗਿਆ।
ਹਾਂ, ਮਿਹਨਤ ਨੂੰ ਉਸ ਅਕਾਲ ਪੁਰਖ ਨੇ ਫਲ ਲਾਇਆ ਕਿ ਛੇ ਸੀਟਾਂ ਜਿੱਤ ਕੇ ਯੂਸੀਪੀਐਮਏ ਦੇ ਉੱਤੇ ਅ, ਮੈਂ ਕਹਿ ਸਕਦਾ ਵਾਂ ਕਿ ਇੱਕ ਦੁਬਾਰਾ ਯੂਸੀਪੀਐਮਏ ਦੀ ਸੇਵਾ ਕਰਨ ਦਾ ਮੌਕਾ ਲੱਗਿਆ, ਤੇ ਮੈਂ ਅ, ਵਿਸ਼ੇਸ਼ ਤੌਰ ਤੇ ਅ, ਉਹਨਾਂ ਦੋ ਦੋਸਤਾਂ ਨੂੰ, ਸਰ ਅਵਤਾਰ ਸਿੰਘ ਭੋਗਲ ਤੇ ਸ਼੍ਰੀ ਰਾਜੀਵ ਜੈਨ ਨੂੰ ਵੀ, ਉਹ ਸਾਡੇ ਮੈਂਟਰ ਨੇ ਔਰ ਇਸ ਤਰ੍ਹਾਂ ਹੀ ਸਾਨੂੰ ਨਾਲ ਲੈ ਕੇ ਚੱਲਣਗੇ ਤੇ ਅਸੀਂ ਇੰਡਸਟਰੀ ਦੀ ਸੇਵਾ ਕਰਾਂਗੇ।
ਮੈਂਬਰਾਂ ਵੱਲੋਂ ਬੜਾ ਪਿਆਰ ਮਿਲਿਆ, ਛੇ ਸੀਟਾਂ ਮਿਲੀਆਂ, ਮੈਂਬਰਾਂ ਵੱਲੋਂ ਕਿੱਦਾਂ ਧੰਨਵਾਦ?
ਅਸੀਂ ਮੈਂਬਰਾਂ ਨੂੰ ਸਲੂਟ ਕਰਦੇ ਹਾਂ ਕਿ ਮੈਂਬਰਾਂ ਨੇ ਭਰੋਸਾ ਕੀਤਾ ਔਰ ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਯੂਨਾਈਟਿਡ ਅਲਾਇੰਸ ਗਰੁੱਪ ਵੱਲੋਂ, ਅ, ਸ਼੍ਰੀ ਕੇ ਕੇ ਸੇਠ ਜੀ ਵੱਲੋਂ ਔਰ ਸ਼੍ਰੀ ਐਸ ਐਸ ਭੋਗਲ ਜੀ ਵੱਲੋਂ, ਅ, ਜਤਿੰਦਰ ਮਿੱਤਲ ਜੀ ਵੱਲੋਂ, ਸਰ ਸੁਰਿੰਦਰ ਸਿੰਘ ਚੌਹਾਨ ਔਰ ਸਾਡੇ ਨਿਧੜਕ ਜਰਨੈਲ ਸਰ ਰਜਿੰਦਰ ਸਿੰਘ ਪੱਪੂ ਨਾਰੰਗ ਜੀ ਵੱਲੋਂ, ਔਰ ਜਿਹੜੇ ਜਿਨ੍ਹਾਂ ਨੇ ਕਮਾਂਡ ਪੂਰੀ ਸੰਭਾਲੀ ਸੀ ਸਰ ਪ੍ਰਭਜੋਤ ਸਿੰਘ ਜੀ, ਇਹਨਾਂ ਸਾਰਿਆਂ ਦਾ, ਕਬੀਰ ਜੀ ਦਾ, ਸਰ ਕੁਲਦੀਪ ਸਿੰਘ ਕਬੀਰ ਜੀ ਦਾ, ਇਕੱਲੇ ਇਕੱਲੇ ਦਾ ਮੈਂ ਨਾਮ ਲਵਾਂ ਸ਼ਾਇਦ ਟਾਈਮ ਲੱਗ ਜੂਗਾ। ਹਰ ਇੱਕ ਨੇ ਬਹੁਤ ਮਿਹਨਤ ਕੀਤੀ, ਖਾਸ ਕਰਕੇ ਜਤਿੰਦਰ ਮਿੱਤਲ ਜੀ ਨੇ ਪੂਰੀ ਕਮਾਂਡ ਨੂੰ ਸੰਭਾਲਿਆ, ਤੇ ਉਹਨਾਂ ਸਾਰਿਆਂ ਦਾ ਇਕੱਲੇ ਇਕੱਲੇ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੰਡਸਟਰੀ ਦੀ, ਖਾਸ ਕਰਕੇ ਬਾਈਸਾਈਕਲ ਇੰਡਸਟਰੀ ਦੀ ਸੇਵਾ ਕਰਦੇ ਰਹਾਂਗੇ।
ਜਿੱਤੀ ਹੋਈ ਟੀਮ ਨੂੰ ਇੱਕੋ ਹੀ ਗੱਲ ਕਹੂੰਗਾ ਕਿ ਤੁਹਾਨੂੰ ਮੌਕਾ ਲੱਗਿਆ, ਕੰਮ ਕਰੋ, ਕੰਮ ਕਰਕੇ ਦਿਖਾਓ ਤਾਂ ਕਿ ਜਿਹੜੀ ਸਾਈਕਲ ਇੰਡਸਟਰੀ ਆ ਉੱਪਰ ਜਾ ਸਕੇ।